ਪਾਤ ਹਨਾ, ਉਹਦਾ ਕੋਹੜ ਵੱਢਿਆ, ਇੱਕੋ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ, ਪਰ ਲੱਗਦਾ ਕਿ ਅੱਜ ਵੀ ਉਹ ਜਾਤਾਂ ਪਾਤਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਾਡੀ ਮਾਨਸਿਕਤਾ ਜਿਹੜੀ ਅੰਦਰੋਂ ਉਹੀ ਸੋਚ ਦਾ ਸ਼ਿਕਾਰ ਆ।
ਕੀ ਕੀ Raja Warring ਨੇ ਹਿਸਟਰੀ ਪੜ੍ਹੀ ਨਹੀਂ? ਕੀ ਇਹਨਾਂ ਗੱਲਾਂ ਤੋਂ ਸਾਰੇ ਅਣਜਾਣ ਸੀ ਕਿ ਤੁਸੀਂ ਇੱਕ ਸਭਾ ਦੇ ਵਿੱਚ ਸਰਦਾਰ ਬੂਟਾ ਸਿੰਘ ਨੂੰ ਇਸ ਤਰ੍ਹਾਂ ਭੰਡ ਰਹੇ ਹੋ ਪੱਠੀ ਕੁਲੀ ਨਾਂ ਲੈ ਕੇ?
ਇਹ ਇਹੀ ਤਾਂ ਬਿਆਨ ਵਾਇਰਲ ਹੋ ਰਿਹਾ ਵਾ ਕਿ ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੀ ਕੋਈ ਕਾਬਲੀਅਤ ਨਹੀਂ ਸੀ, ਉਹਨਾਂ ਨੂੰ ਕਾਂਗਰਸ ਨੇ ਹੀ ਸਾਰਾ ਕੁਝ ਬਣਿਆ ਬਣਾਇਆ, ਕਾਂਗਰਸ ਦੇ ਰਹਿਮੋ ਕਰਮ ਤੇ ਹੀ ਸੀ ਬੂਟਾ ਸਿੰਘ, ਜਿੱਦਾਂ ਉਹਨਾਂ ਨੇ ਇਹ ਸ਼ਬਦਾਂ ਦੀ ਵਰਤੋਂ ਕੀਤੀ।
ਸਭ ਕੁਝ ਗਲਤ ਹੈ। ਇਹਦੇ ਸਭ ਤੋਂ ਸਭ ਤੋਂ ਛੁਪੀ ਹੋਈ ਗੱਲ ਮਾਨਸਿਕਤਾ, ਉਹਦੇ ਅੰਦਰ ਦੀ ਉਹ ਮੰਨੂ ਜਿਹੜੀ ਮੰਨੂ ਸਮ੍ਰਿਤੀ ਹੈ, ਉਹਦੀ ਮਾਨਸਿਕਤਾ ਉਹ ਹੀ ਪੁਰਾਣੀ ਬਣੀ ਹੈ।
ਹੂੰ
ਉਹਦੇ ਬੂਟਾ ਸਿੰਘ ਪ੍ਰਤੀ ਉਹਨਾਂ ਦੇ ਮਨ 'ਚ ਇੱਕ ਜ਼ਹਿਰ, ਇੱਕ ਇੱਕ ਨੇ ਉਹਦੇ ਅਹਿਸਾਨ ਕੀਤਾ, ਬੂਟਾ ਸਿੰਘ ਅਹਿਸਾਨ ਕੀਤਾ, ਬੂਟਾ ਡਿਡ ਮੈਟਰ ਕਰਤਾਰਪੁਰ ਤੋਂ।
ਜ਼ਹਿਰ ਭਰਿਆ ਜਾ ਰਿਹਾ ਸੀ। ਹੂੰ
ਜੇ ਇਸ ਹੁਣ ਵੜਿੰਗ ਨੇ ਇਹ ਗੱਲ ਕਹੀ ਹੈ ਤੇ ਮੈਨੂੰ ਮੇਰੀ ਪਾਰਟੀ ਨੂੰ ਇਸ ਗੱਲ ਦਾ ਫਾਇਦਾ ਹੋਣਾ। ਮੈਂ ਮੈਂ ਨਹੀਂ ਤਸੱਲੀ ਹੁੰਦੀ ਮੇਰੀ ਏਦਾਂ।
ਹੂੰ
ਇਹਦੀ ਚੱਲੂਗੀ ਲੜਾਈ, ਪੋਲੀਟੀਕਲ ਲੜਾਈ ਚੱਲੂਗੀ।
ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਸੈਟੀਸਫੈਕਸ਼ਨ ਨਹੀਂ ਮਿਲੇਗੀ।
I am not satisfied.
Daily post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਬਿਆਨ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਇਆ, ਉਸ ਤੋਂ ਬਾਅਦ ਉਸ ਤੇ ਕਾਰਵਾਈ ਜਿਹੜੀ ਹੁੰਦੀ ਦਿਖਾਈ ਦੇ ਰਹੀ ਹੈ। ਗੱਲ ਕਰ ਰਹੇ ਹਾਂ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਬਿਆਨ ਦੀ, ਜਿੱਥੇ ਉਹ ਸਰਦਾਰ ਬੂਟਾ ਸਿੰਘ ਬਾਰੇ ਉਹੋ ਜਿਹੀ ਬਿਆਨਬਾਜ਼ੀ ਕਰ ਗਏ ਜਿਸ ਤੋਂ ਬਾਅਦ ਪਰਿਵਾਰ ਵੀ ਨਾਰਾਜ਼ ਹੈ ਤੇ ਉਸ ਦੇ ਨਾਲ ਹੀ ਦਲਿਤ ਭਾਈਚਾਰਾ ਵੀ ਉਹਨਾਂ ਦੇ ਖਿਲਾਫ ਖੜਾ ਹੋ ਚੁੱਕਾ ਹੈ। ਤੇ ਉੱਥੇ ਹੀ ਉਹਨਾਂ ਦੇ ਭਾਂਜੇ, ਸਰਦਾਰ ਬੂਟਾ ਸਿੰਘ ਦੇ ਭਾਂਜੇ ਜੋਗਿੰਦਰ ਸਿੰਘ ਮਾਨ ਜੀ ਉਹਨਾਂ ਦੇ ਘਰ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ Daily Post Punjabi ਤੇ।
ਸਤਿ ਸ਼੍ਰੀ ਅਕਾਲ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਹਿੰਦੇ ਹਾਂ ਕਿ ਸਾਡੇ ਗੁਰੂਆਂ ਨੇ ਸੁਨੇਹਾ ਦਿੱਤਾ, ਜਾਤ ਪਾਤ ਹਨਾ, ਉਹਦਾ ਕੋਹੜ ਵੱਢਿਆ, ਇੱਕੋ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ, ਪਰ ਲੱਗਦਾ ਕਿ ਅੱਜ ਵੀ ਉਹ ਜਾਤਾਂ ਪਾਤਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਾਡੀ ਮਾਨਸਿਕਤਾ ਜਿਹੜੀ ਅੰਦਰੋਂ ਉਹੀ ਸੋਚ ਦਾ ਸ਼ਿਕਾਰ ਆ।
ਕੀ ਕੀ Raja Warring ਨੇ ਹਿਸਟਰੀ ਪੜ੍ਹੀ ਨਹੀਂ?
ਹੂੰ
ਉਹ ਸਿੱਖ ਹਿਸਟਰੀ ਦਾ ਸਟੂਡੈਂਟ ਨਹੀਂ ਰਿਹਾ। ਉਹਨੂੰ ਨਹੀਂ ਸੀ ਪਤਾ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ।
ਹੂੰ
ਗੁਰੂ ਨਾਨਕ ਨੇ ਕਿਹਾ ਸੀ ਜਦੋਂ ਕਰਤਾਰਪੁਰ ਦੀ ਪਹਿਲੀ ਸੀ, ਸ਼ੁੱਧ ਅਮਲਾ ਵਾਂਝੋ ਦੋਨੋਂ ਰੋਈ, ਦਰਗਾਹ ਅੰਦਰ ਲੈਣ ਨਾ ਠੋਈ। ਗੁਰੂ ਗੋਬਿੰਦ ਸਿੰਘ ਨੇ ਕਿਹਾ ਦੀ ਦੋਹਰਾ ਮਸੀਤ ਸੋਈ, ਪੂਜੋ ਨਮਾਜ਼ ਹੋਈ, ਮਾਨ ਸਭੇ ਏਕ ਪੈਨੇ ਕੋ। ਕਿਉਂ ਸਿੱਖ ਹਿਸਟਰੀ ਦਾ ਨਹੀਂ ਪਤਾ?
ਹੂੰ
ਉਹ ਸਿੱਖ ਹਿਸਟਰੀ ਚ ਕਾਸਟ ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ ਹੈਂ।
ਹੂੰ
ਇਹ ਭਾਈ ਗੁਰਦਾਸ ਜੀ ਦੀਆਂ ਤੁਕਾਂ ਜੋ ਮੈਂ ਆਪ ਜੀ ਨਾਲ ਸਾਂਝੀ।
ਹੂੰ
ਕੀ ਇਹਨਾਂ ਗੱਲਾਂ ਤੋਂ ਸਾਰੇ ਅਣਜਾਣ ਸੀ ਕਿ ਤੁਸੀਂ ਇੱਕ ਸਭਾ ਦੇ ਵਿੱਚ ਸਰਦਾਰ ਬੂਟਾ ਸਿੰਘ ਨੂੰ ਇਸ ਤਰ੍ਹਾਂ ਭੰਡ ਰਹੇ ਹੋ ਪੱਠੀ ਕੁਲੀ ਨਾਂ ਲੈ ਕੇ?
ਬੂਟਾ ਸਿੰਘ ਕਾਲੇ ਰੰਗ ਦਾ, ਪੱਠੇ ਕੁਤਰਦਾ।
ਹੂੰ ਹੂੰ
ਹਾਂਜੀ, ਕਾਹਨ ਸਿੰਘ ਨੂੰ ਸਿਰ ਤੇ ਬਹਾ ਲਿਆ ਤੇ ਬੂਟਾ ਸਿੰਘ ਨਲਾਇਕ ਸੀ, ਨਲਾਇਕ ਨੂੰ ਸਿਰ ਤੇ ਬਹਾ ਲਿਆ।
ਹੂੰ
ਬੂਟਾ ਸਿੰਘ ਦੀ ਇੱਕ ਲਾਈਫ ਦੀ ਹਿਸਟਰੀ ਹੈ, ਇੱਕ ਉਹਨਾਂ ਦਾ ਇਤਿਹਾਸ ਹੈ।
ਹੂੰ
ਬੂਟਾ ਸਿੰਘ ਨੇ ਮਿਹਨਤ ਕੀਤੀ ਹੈ। ਬੂਟਾ ਸਿੰਘ ਇੱਕ ਗੁਰਸਿੱਖ ਬਾਪ ਦਾ ਬੇਟਾ ਸੀਗਾ।
ਹੂੰ
ਮੈਂ ਇੱਕ ਗੁਰਸਿੱਖ ਦੇ ਬਾਪ ਦਾ ਬੇਟਾ ਹੈਗਾ। ਮੈਨੂੰ ਪਤਾ ਮੇਰੀ ਜ਼ਿੰਦਗੀ 'ਚ ਕੀ ਹੈ। ਸਾਨੂੰ ਬਚਪਨ 'ਚ ਸਿਖਾਇਆ ਜਾਂਦਾ। ਬੂਟਾ ਸਿੰਘ ਨੂੰ ਉਹ ਸਭ ਕੁਝ ਸਿਖਾਇਆ ਗਿਆ ਸੀ ਉਹਦੇ ਫਾਦਰ ਵੱਲੋਂ।
ਹੂੰ
ਇਹ ਸਰ ਬੀਰ ਸਿੰਘ ਸਨ ਉਹਨਾਂ ਦੇ ਫਾਦਰ।
ਇਹ ਇਹੀ ਤਾਂ ਬਿਆਨ ਵਾਇਰਲ ਹੋ ਰਿਹਾ ਵਾ ਕਿ ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੀ ਕੋਈ ਕਾਬਲੀਅਤ ਨਹੀਂ ਸੀ, ਉਹਨਾਂ ਨੂੰ ਕਾਂਗਰਸ ਨੇ ਹੀ ਸਾਰਾ ਕੁਝ ਬਣਿਆ ਬਣਾਇਆ, ਕਾਂਗਰਸ ਦੇ ਰਹਿਮੋ ਕਰਮ ਤੇ ਹੀ ਸੀ ਬੂਟਾ ਸਿੰਘ, ਜਿੱਦਾਂ ਉਹਨਾਂ ਨੇ ਇਹ ਸ਼ਬਦਾਂ ਦੀ ਵਰਤੋਂ ਕੀਤੀ, ਤਰੀਕਾ ਤੁਹਾਨੂੰ ਸਹੀ ਨਹੀਂ ਲੱਗਾ, ਸ਼ਬਦਾਵਲੀ ਸਹੀ ਨਹੀਂ ਲੱਗੀ।
ਸਭ ਕੁਝ ਗਲਤ ਹੈ। ਇਹਦੇ ਸਭ ਤੋਂ ਸਭ ਤੋਂ ਛੁਪੀ ਹੋਈ ਗੱਲ ਮਾਨਸਤਾ, ਉਹਦੇ ਅੰਦਰ ਦੀ ਉਹ ਮੰਨੂ ਜਿਹੜੀ ਮੰਨੂ ਸਮ੍ਰਿਤੀ ਹੈ, ਉਹਦੀ ਮਾਨਸਤਾ ਉਹ ਹੀ ਪੁਰਾਣੀ ਬਣੀ ਹੈ।
ਹੂੰ
ਜਦ ਜਦੋਂ ਆਰੀਅਨ ਆਏ ਨੇ ਇੱਥੇ, ਆਰੀਅਨ ਆਏ ਨੇ, ਉਹ ਸਾਰਾ ਸਿਸਟਮ ਵੇਦ ਸ਼ਾਸਤਰ ਵਰਨ ਜੋ ਵਰਨ ਵਰਨ ਪ੍ਰਥਾ ਜਿਹੜੀ ਚੱਲੀ ਹੈ, ਇਹ ਸਾਰਾ ਸਭ ਕੁਝ ਉਦੋਂ ਹੀ ਚੱਲਿਆ।
ਹੂੰ ਹੂੰ
ਉਦੋਂ ਜਿਹੜੇ ਲੋਕ ਗਰੀਬ ਸਨ, ਕੰਮ ਕਰਦੇ ਸਨ। ਮੈਂ ਦੱਸ ਨਹੀਂ ਸਕਦਾ ਕਿ ਹਿਸਟਰੀ, ਐਂਸ਼ੀਅੰਟ ਹਿਸਟਰੀ ਦੇ ਵਿੱਚ, ਪੁਰਾਣੀ ਹਿਸਟਰੀ ਦੇ ਵਿੱਚ ਕੀ ਕੀ ਲਿਖਿਆ ਹੈ।
ਤੁਸੀਂ ਐਨੇ ਪੁਰਾਣੇ ਕਾਂਗਰਸੀ ਰਹੇ ਹੋ, ਕੀ ਤੁਹਾਨੂੰ ਉਦੋਂ ਲੱਗਦਾ ਸੀ ਕਿ ਜਿਹੜੇ ਸਾਥੀ ਨੇ ਜਾਂ Raja Warring ਨੇ, ਉਹਨਾਂ ਦੇ ਅੰਦਰ ਇਹੋ ਜਿਹੀ ਮਾਨਸਿਕਤਾ ਹੈ, ਉਹ ਇਹੋ ਜਿਹੀ ਸੋਚ ਰੱਖਦੇ ਨੇ?
ਇਹ ਮਾਨਸਾ ਮੇਰੇ ਉੱਤੇ ਇੰਪਲੀਮੈਂਟ ਹੋਈ ਹੈ, ਮੇਰੇ ਤੇ ਬਹੁਤ ਵਾਰੀ ਹੋ ਚੁੱਕੀ ਸੀ।
ਹੂੰ
ਮੈਨੂੰ ਇਸ ਗੱਲ ਦਾ ਤਜਰਬਾ, ਇਹਨਾਂ ਦੇ ਮਨ ਅੰਦਰ ਗੱਲ ਹੈਗੀ। ਮੈਂ ਉੱਨੀ ਸੌ ਅੱਸੀ ਇਲੈਕਸ਼ਨ ਲੜਿਆ ਫਿਲੌਰੋਂ ਬੇਟਾ ਜੀ, ਇਲੈਕਸ਼ਨ ਲੜਿਆ ਤੇ ਦਰਬਾਰ ਸਿੰਘ ਤੇ ਦਰਬਾਰਾ ਸਿੰਘ ਦੀ ਦੋਸਤੀ ਸੀ।
ਜੀ।
ਸੀਐਮ ਦਾ ਕੈਂਡੀਡੇਟ ਦਰਬਾਰਾ ਸਿੰਘ ਸੀ।
ਹੂੰ
ਉਹਨਾਂ ਨੇ ਜਦੋਂ ਮੈਂ ਹਾਰ ਗਿਆ ਇੱਕੀ ਸੌ ਇੱਕੀ ਵੋਟਾਂ ਦੇ, ਗਾਲ ਕੱਢ ਕੇ ਕਿਹਾ ਦਰਬਾਰਾ ਸਿੰਘ ਨੇ, ਦੇਖੋ ਤਾਂ ਸਰਦਾਰ ਬੂਟਾ ਨੇ ਗਾਲ ਕੱਢ ਕੇ, ਹਾਂਜੀ, ਬੂਟਾ ਸਿੰਘ ਦਾ ਭਾਣਜਾ ਹਾਰਿਆ ਕਿ ਨਹੀਂ ਹਾਰਿਆ?
ਤੁਹਾਨੂੰ ਗਾਲ ਕੱਢੀ? ਹੂੰ
ਉਸ ਤੋਂ ਬਾਅਦ ਬੀਇੰਗ ਸਿੱਖ ਜੋ ਮੇਰੇ ਦਿਮਾਗ 'ਚ ਸੀ, ਮੈਂ ਫਿਰ ਦੋਨਾਂ ਉੱਤੇ ਜੋ ਕੁਛ ਮੈਂ ਕਰ ਸਕਦਾ ਸੀ, ਮੈਂ ਆਈ ਮੈਂ ਆਪਣੇ ਪਰਮਾਤਮਾ ਨੂੰ ਹਾਜ਼ਰ ਨਾ ਕੇ ਕਹਿਣਾ ਕਿ ਜੋ ਮੈਂ ਕਰ ਸਕਦਾ ਸੀ, I do it.
ਹੂੰ ਤੁਸੀਂ ਕੀਤਾ?
ਬਿਲਕੁਲ ਕੀਤਾ।
ਹੂੰ ਅਸਰ ਹੋਇਆ ਉਸਦਾ?
ਉਹ ਤਾਂ ਫਿਰ ਮਰਨ ਤੱਕ ਤਾਂ ਫਿਰ ਪਤਾ ਹੀ ਹੈ ਤੁਹਾਨੂੰ ਕਿਉਂ।
ਹੂੰ।